ਨਗਰ ਕੀਰਤਨ ਵਿੱਚ ਚੱਕੇ ਲੋਕਾਂ ਦੇ ਝੰਡੇ, ਫਲੈਗਸ ਦਿਖਾ ਰਹੇ ਸੀ ਅਸੀਂ ਕੌਣ ਆ ਤੇ ਅਸੀਂ ਪੰਜਾਬ ਦੇ ਵਾਰਸ ਹਾਂ। ਝੰਡੇ ਸਾਫ਼-ਸਾਫ਼ ਦਿਖਾ ਰਹੇ ਸੀ ਵੀ ਰਾਜ ਆਊਗਾ ਤੇ ਖਾਲਸੇ ਦਾ ਰਾਜ ਆਊਗਾ। ਪਿੰਡ ਕਾਤਰੋਂ ਬਹੁਤ ਸੋਹਣਾ ਪਿੰਡ, ਬਹੁਤ ਸੋਹਣੀਆਂ ਤਸਵੀਰਾਂ ਤੇ ਉਹ ਤੋਂ ਵੀ ਸੋਹਣੇ ਉੱਥੇ ਦੇ ਲੋਕ। ਨਗਰ ਕੀਰਤਨ ਜਿੱਥੋਂ ਵੀ ਜਾ ਰਿਹਾ ਸੀ, ਉੱਥੇ ਇਹ ਰੰਗੋਲੀ ਬਣਾਉਂਦੇ ਸੀ ਸੋਹਣੀ ਸੋਹਣੀ। ਕਿੰਨੇ ਸੋਹਣੇ ਸੋਹਣੇ ਟਰੈਕਟਰ ਟਰਾਲੀਆਂ ਸਜਾਈਆਂ ਹੋਈਆਂ ਨੇ, ਮੂਹਰੇ ਉਹਨਾਂ ਦੇ ਗੁਬਾਰੇ ਲਾਏ ਹੋਏ ਨੇਗੇ। ਜਿਵੇਂ ਇੱਕ ਆਪਣੇ ਘਰ ਨੂੰ ਹਨਾ ਸਜਾਇਆ ਜਾਂਦਾ ਗਾ, ਉਵੇਂ ਇਹਨਾਂ ਨੇ ਟਰੈਕਟਰ ਟਰਾਲੀ ਸਜਾਏ ਹੋਏ ਨੇ। ਇੱਕ ਮਨ ਖੁਸ਼ ਹੋ ਰਿਹਾ ਗਾ। ਇੱਕ ਮੈਨੂੰ ਵੀਡੀਓ ਬਣਾਉਂਦੇ ਬਣਾਉਂਦੇ ਬਹੁਤ ਵਧੀਆ ਲੱਗ ਰਿਹਾ ਕਿ ਮੈਂ ਤੁਹਾਡੇ ਤੱਕ ਇਹ ਵੀਡੀਓ ਲੈ ਕੇ ਆ ਰਿਹਾ। ਲਓ ਜੀ, ਆਪਾਂ ਖੜ੍ਹੇ ਹਾਂ ਅੱਜ ਪਿੰਡ ਕਾਤਰੋਂ, ਪੰਜਾਬ ਦਾ ਇੱਕ ਬਹੁਤ ਸੋਹਣਾ ਤੇ ਖੂਬਸੂਰਤ ਪਿੰਡ, ਜ਼ਿਲ੍ਹਾ ਪੈਂਦਾ ਸੰਗਰੂਰ। ਇੱਥੇ ਦਾ ਨਗਰ ਕੀਰਤਨ ਸੀ ਅੱਜ। ਆਪਾਂ ਆਪਣੇ ਕੈਮਰੇ ਰਾਹੀਂ ਕੋਸ਼ਿਸ਼ ਕੀਤੀ ਹੈ ਨਗਰ ਕੀਰਤਨ ਨੂੰ ਪੂਰਾ ਕੈਪਚਰ ਕਰਨ ਦੀ, ਤੇ ਤੁਸੀਂ ਵੀ ਕੋਸ਼ਿਸ਼ ਕਰਿਓ ਐਂਡ ਤੱਕ ਪੂਰਾ ਨਗਰ ਕੀਰਤਨ ਦੇ ਦਰਸ਼ਨ ਕਰਨ ਦੀ, ਤੇ ਅਰਦਾਸਾਂ ਕਰੋ ਵੀ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਤੇ ਬਣੇ ਰਹੋ ਆਪਣੀ ਵੀਡੀਓ ਨਾਲ ਤੇ ਐਂਡ ਤੱਕ ਨਗਰ ਕੀਰਤਨ ਦੇ ਦਰਸ਼ਨ ਜ਼ਰੂਰ ਕਰਿਓ। ਇਹ ਪਿੰਡ ਕਾਤਰੋਂ ਬਹੁਤ ਸੋਹਣਾ ਪਿੰਡ ਆ। ਇੱਥੇ ਦੇ ਜਿਹੜੇ ਲੋਕ ਨੇ ਉਹਨਾਂ ਦਾ ਬਹੁਤ ਹੀ ਮਿੱਠਾ ਸੁਭਾਅ ਤੇ ਬਹੁਤ ਹੀ ਘੈਂਟ ਸੁਭਾਅ। ਦੇਖੋ, ਨਗਰ ਕੀਰਤਨ ਆਉਣਾ ਸ਼ੁਰੂ ਹੋ ਗਿਆ। ਇੱਥੋਂ ਹੀ ਆਪਾਂ ਨੂੰ ਦਿਖੀਆਂ ਉਹਨਾਂ ਨੇ ਤਿਆਰੀਆਂ ਕਰਨੀਆਂ ਸ਼ੁਰੂ ਕੀਤੀਆਂ। ਤੇ ਮੈਂ ਇੱਥੇ ਇੱਕ ਗੱਲ ਨੋਟ ਕੀਤੀ, ਮੇਰਾ ਸ਼ਹਿਰ ਆ ਧੂਰੀ, ਇੱਥੋਂ ਥੋੜ੍ਹੇ ਜਿਹੇ ਹੀ ਫਰਕ 'ਤੇ ਆ ਪਿੰਡ ਕਾਤਰੋਂ। ਤੇ ਮੈਂ ਇੱਕ ਗੱਲ ਨੋਟ ਕੀਤੀ, ਜਿੱਥੋਂ ਜਿੱਥੋਂ ਨਗਰ ਕੀਰਤਨ ਜਾਣਾ ਸੀ ਉੱਥੋਂ ਬਕਾਇਦਾ ਸਫਾਈ ਤੇ ਉੱਥੇ ਹੀ ਕਲੀ ਪਾਉਣ ਵਾਲੇ, ਮੂਹਰੇ ਬੈਂਡ ਵਾਜਾ ਤੇ ਇੱਕ ਵਧੀਆ ਮੈਨੇਜਮੈਂਟ ਨਾਲ ਇੱਕ ਨਗਰ ਕੀਰਤਨ ਪੂਰਾ ਵਧੀਆ ਬਣਾਇਆ ਹੋਇਆ ਸੀ ਇਹਨਾਂ ਨੇ। ਕੋਈ ਮਿਸਮੈਨੇਜਮੈਂਟ ਨਹੀਂ, ਕੋਈ ਇਹੋ ਜਿਹਾ ਕਾਰਨਾਮਾ ਨਹੀਂ ਹੋਇਆ ਜੋ ਇੱਕ ਨਗਰ ਕੀਰਤਨ ਦੀ ਮਰਿਆਦਾ ਨੂੰ ਭੰਗ ਕਰੇ। ਦੇਖੋ ਕਿੰਨਾ ਸੋਹਣਾ ਦ੍ਰਿਸ਼ ਆ। ਪੰਜ ਪਿਆਰੇ ਖੜ੍ਹੇ ਨੇ, ਪਿੱਛੇ ਪਾਲਕੀ ਸਾਹਿਬ ਆ, ਮੂਹਰੇ ਬੈਂਡ, ਪੂਰਾ ਐ ਪਿਆਰ ਨਾਲ ਨਗਰ ਕੀਰਤਨ ਨੂੰ ਲਿਆਇਆ ਜਾ ਰਿਹਾ। ਲਓ ਸੰਗਤੋ, ਕਰੋ ਦਰਸ਼ਨ ਪਾਲਕੀ ਸਾਹਿਬ ਦੇ। ਇੱਕ ਮਨ ਖੁਸ਼ ਹੋ ਰਿਹਾ ਗਾ। ਇੱਕ ਮੈਨੂੰ ਵੀਡੀਓ ਬਣਾਉਂਦੇ ਬਣਾਉਂਦੇ ਬਹੁਤ ਵਧੀਆ ਲੱਗ ਰਿਹਾ ਕਿ ਮੈਂ ਤੁਹਾਡੇ ਤੱਕ ਇਹ ਵੀਡੀਓ ਲੈ ਕੇ ਆ ਰਿਹਾ, ਤੇ ਤੁਸੀਂ ਪਿਆਰ ਨਾਲ ਇਹਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ ਤਾਂ ਕਿ ਲੋਕਾਂ ਤੱਕ ਇਹ ਸੁੰਦਰਤਾ, ਆਪਣੇ ਪੰਜਾਬ ਦਾ ਕਲਚਰ, ਆਪਣੇ ਪੰਜਾਬ ਦਾ ਜੋ ਸ਼ੁਰੂ ਤੋਂ ਚੱਲਦਾ ਆ ਰਿਹਾ ਮੁੱਢ ਹਨਾ, ਉਹ ਬਣਿਆ ਰਹੇ ਤੇ ਲੋਕਾਂ ਤੱਕ ਦੇਖਿਆ ਜਾਵੇ, ਦੂਰ ਦੂਰ ਤੱਕ ਆਪਣੇ ਵੀਡੀਓ ਰਾਹੀਂ ਇਹ ਦੇਖਿਆ ਜਾਵੇ ਵੀ ਪੰਜਾਬ 'ਚ ਅੱਜ ਵੀ ਖਾਲਸਾ ਵਹੀਰ ਨਿਕਲਦੀਆਂ ਨੇ, ਨਗਰ ਕੀਰਤਨ ਨਿਕਲਦੇ ਨੇ। ਇਹ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰੋ ਕਿ ਪਤਾ ਲੱਗੇ ਵੀ ਅੱਜ ਵੀ ਪੰਜਾਬ 'ਚ ਖਾਲਸਾ ਜਿਉਂਦਾ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਕਾਫੀ ਜ਼ਿਆਦਾ ਲੋਕ ਅੱਜ ਵੀ ਹੈਗੇ ਨੇਗੇ।
ਦੇਖੋ, ਸੰਗਤ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ ਹਨਾ, ਕਿੰਨੇ ਸੋਹਣੇ ਸੋਹਣੇ ਟਰੈਕਟਰ ਟਰਾਲੀਆਂ ਸਜਾਈਆਂ ਹੋਈਆਂ ਨੇ, ਮੂਹਰੇ ਉਹਨਾਂ ਦੇ ਗੁਬਾਰੇ ਲਾਏ ਹੋਏ ਨੇਗੇ। ਜਿਵੇਂ ਇੱਕ ਆਪਣੇ ਘਰ ਨੂੰ ਹਨਾ ਸਜਾਇਆ ਜਾਂਦਾ ਗਾ, ਉਵੇਂ ਇਹਨਾਂ ਨੇ ਟਰੈਕਟਰ ਟਰਾਲੀ ਸਜਾਏ ਹੋਏ ਨੇ। ਦੇਖੋ, ਕੀਰਤਨ ਹੋ ਰਿਹਾ ਗਾ, ਆਨੰਦ ਮਾਣੋ ਹਨਾ ਤੁਸੀਂ ਇਹ ਚੀਜ਼ ਦਾ, ਸੁਣੋ। ਲਓ ਜੀ, ਆਪਾਂ ਨਗਰ ਕੀਰਤਨ ਦੇ ਨਾਲ ਚੱਲਦੇ ਚੱਲਦੇ ਬਣੇ ਰਹੇ ਤੇ ਆਪਾਂ ਪਹੁੰਚੇ ਪਿੰਡ ਦੇ ਅੰਦਰ। ਪਿੰਡ ਦੀਆਂ ਗਲੀਆਂ ਦੀ ਸਫਾਈ ਦੇਖ ਕੇ ਮਨ ਖੁਸ਼ ਹੋ ਗਿਆ ਤੇ ਲੋਕਾਂ ਨਾਲ ਗੱਲਬਾਤ ਕਰਦੇ ਆ ਇਹ ਵੀ ਪਤਾ ਲੱਗਿਆ ਵੀ ਲੋਕਾਂ ਨੂੰ ਇਹ ਨਗਰ ਕੀਰਤਨ ਦਾ ਚਾਅ ਬਹੁਤ ਜ਼ਿਆਦਾ ਸੀ। ਦੇਖੋ, ਤੁਸੀਂ ਸੰਗਤ ਦੇਖ ਸਕਦੇ ਹੋਗੇ, ਪਿੰਡ ਦੀ ਲਗਭਗ ਸਾਰੀ ਸੰਗਤ ਨਗਰ ਕੀਰਤਨ ਦੇ ਨਾਲ ਜੁੜ ਚੁੱਕੀ ਆ। ਕੁਛ ਕੁ ਘਰਾਂ ਵਿੱਚ ਤੁਸੀਂ ਦੇਖਿਆ ਹੋਊਗਾ ਵੀ ਕੁਛ ਕੁ ਘਰਾਂ ਦੇ ਵਿੱਚ ਹੀ ਸਿਰਫ ਬਜ਼ੁਰਗ ਨੇ ਜੋ ਹਜੇ ਰਹਿ ਰਹੇ ਨੇ, ਜੋ ਨਹੀਂ ਤੁਰ ਸਕਦੇ, ਉਹ ਹੀ ਘਰਾਂ 'ਚ ਹੀ ਨੇ। ਲਗਭਗ ਸਾਰਾ ਪਿੰਡ ਨਗਰ ਕੀਰਤਨ ਦੇ ਵਿੱਚ ਜੁੜ ਚੁੱਕਿਆ ਸੀਗਾ। ਮੈਨੂੰ ਵੀ ਦੇਖ ਕੇ ਬਹੁਤ ਸੋਹਣਾ ਲੱਗਿਆ ਤੇ ਉਮੀਦ ਆ ਤੁਹਾਨੂੰ ਵੀ ਦੇਖ ਕੇ ਬਹੁਤ ਸੋਹਣਾ ਲੱਗ ਰਿਹਾ ਹੋਊਗਾ।
ਕਹਿੰਦੇ ਬਾਹਰੋਂ ਆਏ।
ਨਗਰ ਕੀਰਤਨ ਦੇ ਨਾਲ ਚੱਲਦੇ ਚੱਲਦੇ ਥੋੜ੍ਹੀ ਜਿਹੀ ਦੂਰ ਆਪਾਂ ਨੇ ਦੇਖਿਆ ਵੀ ਇੱਕ ਲੰਗਰ ਲੱਗਿਆ ਹੋਇਆ ਸੀ। ਦੇਖ ਕੇ ਮਨ ਪ੍ਰਸੰਨ ਹੋਇਆ ਵੀ ਜੋ ਗੁਰੂ ਸਾਹਿਬ ਨੇ ਸ਼ੁਰੂ ਕਰੀ ਮਰਿਆਦਾ ਨਾਲ ਲੰਗਰ ਸ਼ੁਰੂ ਕਰਿਆ ਸੀਗਾ, ਉਵੇਂ ਹੀ ਲੋਕ ਪਿਆਰ ਨਾਲ ਲੰਗਰ ਵਰਤਾ ਰਹੇ ਸੀਗੇ। ਜੋ ਵੀਡੀਓ 'ਚ ਤੁਸੀਂ ਦੇਖ ਰਹੇ ਹੋ, ਵੀਰੇ ਹੁਣੀ ਹਨਾ ਰੰਗੋਲੀ ਬਣਾ ਰਹੇ ਨੇ। ਮੈਨੂੰ ਨਹੀਂ ਪਤਾ ਇਹ ਪਿੰਡ ਦੇ ਹੀ ਜਵਾਕ ਸੀ ਜਾਂ ਫਿਰ ਇਹ ਕਿਤੋਂ ਬਾਹਰੋਂ ਆਏ ਸੀ, ਪਰ ਇਹਨਾਂ ਦਾ ਕੰਮ ਦੇਖ ਕੇ ਤੇ ਇਹਨਾਂ ਦਾ ਨਗਰ ਕੀਰਤਨ ਨੂੰ ਦੇਖ ਕੇ, ਉਤਸ਼ਾਹ ਦੇਖ ਕੇ ਬਹੁਤ ਹੀ ਸੋਹਣਾ ਲੱਗ ਰਿਹਾ ਸੀ। ਨਗਰ ਕੀਰਤਨ ਜਿੱਥੋਂ ਵੀ ਜਾ ਰਿਹਾ ਸੀ, ਉੱਥੇ ਇਹ ਰੰਗੋਲੀ ਬਣਾਉਂਦੇ ਸੀ ਸੋਹਣੀ ਸੋਹਣੀ, ਅਲੱਗ-ਅਲੱਗ ਕਲਰਾਂ ਨਾਲ, ਅਲੱਗ-ਅਲੱਗ ਰੰਗਾਂ ਨਾਲ ਬਹੁਤ ਸੋਹਣੀਆਂ ਬਣਾ ਰਹੇ ਸੀ ਇਹ ਰੰਗੋਲੀਆਂ। ਤੇ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਪਾ ਰਹੇ ਨੇ। ਇੱਕ ਹੁੰਦੀ ਆ ਨਾ ਕਲਾ, ਉਹ ਕਲਾ ਨੂੰ ਪੂਰਾ ਦਿਖਾਇਆ ਜਾ ਰਿਹਾ ਸੀ ਇਹ ਨਗਰ ਕੀਰਤਨ ਦੇ ਦੌਰਾਨ। ਤੇ ਉਮੀਦ ਆ ਤੁਹਾਨੂੰ ਵੀ ਨਗਰ ਕੀਰਤਨ ਸੋਹਣਾ ਲੱਗ ਰਿਹਾ ਹੋਊਗਾ ਤੇ ਦਿਲ ਵਧੀਆ ਖੁਸ਼ ਹੋ ਰਿਹਾ ਹੋਊਗਾ। ਨਗਰ ਕੀਰਤਨ ਨੂੰ ਸ਼ੇਅਰ ਕਰੋ, ਲੋਕਾਂ ਤੱਕ ਪਹੁੰਚਦਾ ਕਰੋ। ਦੇਖੋ ਜੀ, ਤੁਸੀਂ ਦੇਖ ਸਕਦੇ ਹੋਗੇ ਸੋਹਣੇ ਸੋਹਣੇ ਰੰਗਾਂ ਨਾਲ ਡਿਜ਼ਾਈਨ ਬਣਾਏ ਜਾ ਰਹੇ ਨੇ ਵੀ ਜੋ ਨਗਰ ਕੀਰਤਨ ਆ ਰਿਹਾ ਉਹਦੇ ਵਿੱਚ ਜੋ ਲੋਕ ਨੇ ਉਹ ਦੇਖਣ ਤੇ ਉਹ ਖੁਸ਼ ਹੋਣ ਤੇ ਇੱਕ ਮਾਹੌਲ ਬਣਿਆ ਰਹੇ ਖੂਬਸੂਰਤੀ ਦਾ। ਦੇਖੋ, ਤੇ ਜੋ ਇੱਥੇ ਪਿੰਡ ਕਾਤਰੋਂ ਦੇ ਵਾਸੀ ਸੀ ਨਾ, ਇੱਕ ਹੁੰਦਾ ਨਾ ਵੀ ਡਿਊਟੀ ਦਿੱਤੀ ਆ ਤਾਂ ਹੀ ਕੰਮ ਕਰਨਾ, ਪਰ ਮੈਂ ਇੱਥੇ ਨੋਟ ਕਰਿਆ ਵੀ ਇੱਥੇ ਕਾਤਰੋਂ ਦੇ ਜੋ ਵਾਸੀ ਸੀ ਰਹਿਣ ਵਾਲੇ, ਉਹਨਾਂ ਨੇ ਖੁਦ ਆਪਣੀ ਜ਼ਿੰਮੇਵਾਰੀ ਸਮਝ ਕੇ ਨਗਰ ਕੀਰਤਨ ਨੂੰ ਵਧੀਆ ਢੰਗ ਨਾਲ ਮੈਨੇਜ ਕੀਤਾ।
ਸਕਾਰਪੀਓ ਐਨ ਆ ਇਹ। ਕਿੱਧਰ ਨੂੰ ਲਿਆਣੀ ਆ? ਥੋੜਾ ਜਿਹਾ ਹੋਰ ਗਾਹਾਂ ਕਰ ਲਾ।
ਲਓ ਜੀ, ਤੁਸੀਂ ਦੇਖ ਸਕਦੇ ਹੋ ਪੰਜ ਪਿਆਰੇ ਸਾਹਿਬਾਨ ਆਪਣੀ ਮਰਿਆਦਾ ਦੇ ਅੰਦਰ ਪਾਲਕੀ ਸਾਹਿਬ ਨੂੰ ਲੈ ਕੇ ਜਾ ਰਹੇ ਨੇ। ਹੁਣ ਤੁਸੀਂ ਦਰਸ਼ਨ ਕਰ ਸਕਦੇ ਹੋ ਪਾਲਕੀ ਸਾਹਿਬ ਦੇ। ਪਾਲਕੀ ਸਾਹਿਬ ਨੂੰ ਬਹੁਤ ਸੋਹਣਾ ਤੇ ਬਹੁਤ ਵਧੀਆ ਢੰਗ ਨਾਲ ਸਜਾਇਆ ਗਿਆ ਸੀ। ਤੇ ਦੇਖੋ ਤੁਸੀਂ, ਮਰਿਆਦਾ ਦਾ ਵੀ ਬਹੁਤ ਜ਼ਿਆਦਾ ਧਿਆਨ ਰੱਖਿਆ ਗਿਆ ਹੈਗਾ। ਦੇਖੋ, ਤੁਸੀਂ ਦਰਸ਼ਨ ਕਰ ਸਕਦੇ ਹੋਗੇ। ਦੇਖੋ, ਤੇ ਇੱਕ ਵਾਰੀ ਕਮੈਂਟ 'ਚ ਜੋ ਦੇਖ ਰਹੇ ਨੇ, ਕਮੈਂਟ 'ਚ ਇੱਕ ਵਾਰੀ ਵਾਹਿਗੁਰੂ ਜ਼ਰੂਰ ਲਿਖਿਓ ਤਾਂ ਕਿ ਪਤਾ ਲੱਗੇ, ਆਪਣੇ ਸ਼ਹਿਰ ਦਾ ਨਾਮ ਵੀ ਲਿਖਿਓ ਕਈ ਜਾਣੇ, ਤਾਂ ਕਿ ਪਤਾ ਲੱਗੇ ਵੀ ਇਹ ਵੀਡੀਓ, ਇਹ ਨਗਰ ਕੀਰਤਨ ਕਿੱਥੇ ਕਿੱਥੇ ਤੱਕ ਦੇਖਿਆ ਜਾ ਰਿਹਾ ਹੈਗਾ।
ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਟਰੈਕਟਰਾਂ ਨੂੰ ਸਜਾਇਆ ਗਿਆ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਪਿੰਡ ਕਾਤਰੋਂ ਦੀ ਇੱਕ ਖੂਬਸੂਰਤ ਤਸਵੀਰ। ਦੇਖੋ, ਆਪਾਂ ਇੱਥੇ ਟਰੈਕਟਰ ਤੇ ਬੈਠੇ ਤੇ ਦੇਖੋ ਤੁਸੀਂ ਚਾਰੇ ਪਾਸੇ ਪਿੰਡ ਕਾਤਰੋਂ ਬਹੁਤ ਜ਼ਿਆਦਾ ਸੋਹਣਾ ਪਿੰਡ ਆ। ਤੇ ਜਿਹੜੇ ਇੱਥੇ ਦੇ ਬਾਈ ਨੇ ਜਾਂ ਰਹਿਣ ਵਾਲੇ ਬਾਈ ਨੇ, ਜੋ ਲਾਗੇ ਰਹਿੰਦੇ ਨੇਗੇ ਜਾਂ ਸੰਗਰੂਰ 'ਚ ਨੇ, ਉਹਨਾਂ ਨੂੰ ਪਤਾ ਗਾ। ਤੇ ਦੇਖੋ ਤੁਸੀਂ ਸੋਹਣਾ ਦ੍ਰਿਸ਼, ਕਿੰਨਾ ਸੋਹਣਾ ਦ੍ਰਿਸ਼ ਲੱਗ ਰਿਹਾ। ਪਿੱਛੇ ਗੁਰੂ ਸਾਹਿਬ ਰਵਿਦਾਸ ਜੀ ਦੀ, ਭਗਤ ਰਵਿਦਾਸ ਜੀ ਦੀ ਉਹਨਾਂ ਨੇ ਫੋਟੋ ਰੱਖੀ ਹੋਈ ਆ ਤੇ ਲਗਭਗ ਹਰ ਟਰੈਕਟਰ, ਹਰ ਟਰਾਲੀ 'ਚ ਉਹਨਾਂ ਦੀ ਤਸਵੀਰ ਮੌਜੂਦ ਸੀ। ਦੇਖੋ, ਤੁਸੀਂ ਦੇਖ ਸਕਦੇ ਹੋਗੇ ਪਿੰਡ ਕਾਤਰੋਂ ਦਾ ਨਗਰ ਕੀਰਤਨ। ਦੇਖੋ, ਪਿੰਡ ਕਾਤਰੋਂ ਬਹੁਤ ਸੋਹਣਾ ਪਿੰਡ, ਬਹੁਤ ਸੋਹਣੀਆਂ ਤਸਵੀਰਾਂ ਤੇ ਉਹ ਤੋਂ ਵੀ ਸੋਹਣੇ ਉੱਥੇ ਦੇ ਲੋਕ, ਜਿਨ੍ਹਾਂ ਨੇ ਇਹ ਨਗਰ ਕੀਰਤਨ ਨੂੰ ਸਫਲਤਾ ਦਿੱਤੀ ਤੇ ਵਧੀਆ ਢੰਗ ਨਾਲ ਮੈਨੇਜ ਕੀਤਾ। ਦੇਖੋ, ਆਪਾਂ ਹੁਣ ਗੁਰੂ ਘਰ ਪਹੁੰਚ ਚੁੱਕੇ ਹਾਂ। ਦੇਖੋ, ਦਰਸ਼ਨ ਕਰ ਸਕਦੇ ਹੋ ਤੁਸੀਂ ਪਿੰਡ ਕਾਤਰੋਂ ਦੇ ਗੁਰੂ ਘਰ ਦੇ।
ਕਾਲੂ ਮਾੜਾ ਜਿਹਾ ਹੱਥ ਮੂਹਰੇ ਰੱਖ ਲੈ, ਡਿੱਗ ਡੁੱਗ ਨਾ ਜਾਣ।
ਵਾਹ ਜੀ ਵਾਹ! ਲੋਕ ਵੱਧਦੇ ਸਮੇਂ ਦੇ ਨਾਲ ਆਪਾਂ ਇਹ ਚੀਜ਼ ਦੇਖੀ ਵੀ ਲੋਕ ਘਟਣ ਦੀ ਬਜਾਏ ਲੋਕ ਵੱਧਦੇ ਜਾ ਰਹੇ ਸੀ। ਲੋਕ ਪਿੰਡ ਤੋਂ ਬਾਹਰ ਵੀ ਨਗਰ ਕੀਰਤਨ ਦੇ ਆ ਕੇ ਨਾਲ ਜੁੜ ਰਹੇ ਸੀ। ਪਿੰਡ ਕਾਤਰੋਂ ਦੇ ਲੋਕ ਤਾਂ ਸੀ, ਪਰ ਪਿੰਡਾਂ ਦੇ ਆਸ-ਪਾਸ ਦੇ ਲੋਕ ਵੀ ਸੀ ਨਗਰ ਕੀਰਤਨ ਦੇ ਵਿੱਚ।
ਮੇਰੀ ਫੋਟੋ ਆ ਗਈ ਵਿੱਚ, ਮੇਰੀ ਫੋਟੋ ਆ ਗਈ ਵਿੱਚ, ਮੇਰੀ ਫੋਟੋ ਆ ਗਈ ਵਿੱਚ। ਪਤਾ ਨਹੀਂ ਆ ਜਾਓ, ਉੱਥੇ ਆ ਜਾਓ। ਅਗਲਾ ਉਮਰ ਮੂਹਰੇ ਹੋ ਗਿਆ।
ਨਗਰ ਕੀਰਤਨ ਵਿੱਚ ਚੱਕੇ ਲੋਕਾਂ ਦੇ ਝੰਡੇ, ਫਲੈਗਸ ਦਿਖਾ ਰਹੇ ਸੀ ਅਸੀਂ ਕੌਣ ਆ ਤੇ ਅਸੀਂ ਪੰਜਾਬ ਦੇ ਵਾਰਸ ਹਾਂ, ਤੇ ਝੰਡੇ ਸਾਫ਼-ਸਾਫ਼ ਦਿਖਾ ਰਹੇ ਸੀ ਵੀ ਰਾਜ ਆਊਗਾ ਤੇ ਖਾਲਸੇ ਦਾ ਰਾਜ ਆਊਗਾ। ਤੇ ਲਓ ਜੀ, ਮੈਂ ਵੀਡੀਓ ਦੀ ਆਖਰ 'ਚ ਇੱਕ ਵੀਡੀਓ ਜੋੜ ਰਿਹਾ ਹਾਂ ਤੇ ਦਿਖਾਉਣਾ ਆ ਤੁਹਾਨੂੰ ਵੀ ਦੇਖੋ, ਇੱਥੋਂ ਆਪਾਂ ਨਗਰ ਕੀਰਤਨ ਦੀ ਸਟਾਰਟਿੰਗ ਕਰੀ ਸੀ ਤੇ ਇੱਥੇ ਰੰਗੋਲੀ ਬਣਾਈ ਹੋਈ ਆ ਬਹੁਤ ਸੋਹਣੀ, ਤੇ ਇੱਥੇ ਲਿਖਿਆ ਹੋਇਆ welcome, ਤੇ ਉਧਰ ਫੁੱਲ ਵਗੈਰਾ ਬਣਾਏ ਹੋਏ ਨੇ ਤੇ ਬਹੁਤ ਸੋਹਣਾ ਨਗਰ ਕੀਰਤਨ ਸੀ। ਜਿਹਨੂੰ ਵਧੀਆ ਲੱਗਿਆ ਸ਼ੇਅਰ ਕਰਿਓ ਤੇ ਪਹੁੰਚਦਾ ਕਰਿਓ ਪੰਜਾਬ ਦੇ ਹੋਰ ਲੋਕਾਂ ਤੱਕ। ਧੰਨਵਾਦ ਜੀ।